ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਅੱਜ ਸੰਗਰਾਂਦ ਦਾ ਮਹੀਨਾ, ਅੱਸੂ ਦੀ ਸੰਗਰਾਂਦ ਦੇ ਮਹੀਨੇ ਬਾਰੇ ਦੱਸਦੇ ਹਾਂ, ਕਿਉਂਕਿ ਹਰ ਮਹੀਨੇ ਸੰਗਰਾਂਦ ਆਉਂਦੀ ਹੈ। ਇਹ ਸੱਤਵਾਂ ਮਹੀਨਾ ਹੈ। ਅੰਗਰੇਜ਼ੀ ਦੇਸੀ, ਇਹ ਦੇਸੀ ਮਹੀਨੇ ਹਨ। ਅਤੇ ਕਈ ਕਰਦੇ ਹਨ ਰੋਜ਼ ਜਾਇਆ ਕਰੋ ਗੁਰਦੁਆਰੇ ਮੱਥਾ ਟੇਕਣ, ਦਰਸ਼ਨ ਕਰਨ। ਕਈ ਸੰਗਰਾਂਦ ਵਾਲੇ ਦਿਨ ਹੀ ਜਾਂਦੇ ਹਨ ਕਿ ਸੰਗਰਾਂਦ ਦਾ ਦਿਨ ਬੜਾ ਵੱਡਾ ਹੈ, ਬਹੁਤ ਵੱਡਾ ਹੈ। ਇਹਨਾਂ ਵਹਿਮਾਂ ਭਰਮਾਂ ਵਿੱਚ ਨਹੀਂ ਪੈਣਾ। ਸਾਡੇ ਵਾਸਤੇ ਵਾਸਤੇ ਰੋਜ਼ ਹੀ ਸੰਗਰਾਂਦਾਂ ਹਨ ਰੋਜ਼, ਕਿਉਂਕਿ ਪਰਮਾਤਮਾ ਦਾ ਨਾਮ ਲੈਣਾ ਬਹੁਤ ਚੰਗਾ ਹੈ। ਇਹ ਤਾਂ ਇੱਕ ਦਿਨ ਮਹੀਨੇ ਉਸ ਦੇ ਬਣਾਏ ਹੋਏ ਹਨ। ਦਿਨ ਵੀ ਉਹਨੇ ਹੀ ਬਣਾਏ ਨੇ, ਮਹੀਨੇ ਵੀ ਉਹਨੇ ਬਣਾਏ ਨੇ। ਕਈ ਸ਼ਗਨ ਪਸ਼ਗਨ ਨਹੀਂ ਕਰੀਦਾ। ਕਈ ਕਹਿੰਦੇ ਨੇ ਵੀਰਵਾਰ ਸ਼ਨੀਵਾਰ ਕੱਪੜੇ ਨਹੀਂ ਧੋਣੇ, ਸਿਰ ਨਹੀਂ ਧੋਣਾ, ਸ਼ਨੀਵਾਰ ਸਿਰ ਨਹੀਂ ਧੋਣਾ। ਇਹ ਸਾਰੇ ਵਹਿਮ ਨੇ, ਇਹ ਸਭ ਵਹਿਮ ਨੇ। ਸਾਡੇ ਸਿੱਖਾਂ ਵਿੱਚ ਕੋਈ ਵਹਿਮ ਨਹੀਂ। ਇਹ ਵਹਿਮ ਨਹੀਂ ਕਰਨੇ, ਵਹਿਮ ਕਰਨੇ ਨਹੀਂ। gurbani ਪੜ੍ਹੋ, ਪਰਮਾਤਮਾ ਦਾ ਨਾਮ ਲਵੋ। ਵਾਹਿਗੁਰੂ ਦਾ ਜਿੰਨਾ ਨਾਮ ਲਓਗੇ, ਜਿੰਨੀ ਬੰਦਗੀ ਕਰੋਗੇ, ਉਨੀ ਹੀ ਚੰਗੀ ਹੈ। ਕਿਉਂਕਿ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਹੀ ਪਏ ਹੋਏ ਹਾਂ। ਵਹਿਮਾਂ ਭਰਮਾਂ ਵਿੱਚੋਂ ਨਿਕਲਣਾ ਹੀ ਨਹੀਂ ਚਾਹੁੰਦੇ। ਇਹ ਨਜ਼ਰ ਲੱਗ ਗਈ, ਉਹਨੂੰ ਇਹ ਲਾ ਦਿੰਦੇ ਹਾਂ, ਕਾਲੇ ਧਾਗੇ ਬੰਨ੍ਹ ਦਿੰਦੇ ਹਾਂ ਹੱਥਾਂ ਬਾਹਾਂ ਵਿੱਚ, ਪੈਰਾਂ ਵਿੱਚ। ਇਹ ਨਹੀਂ ਬੰਨ੍ਹਣੇ, ਇਹ ਸਭ ਪਖੰਡ ਹਨ। ਜੇ ਜੁੜਨਾ ਹੈ ਵਾਹਿਗੁਰੂ ਨਾਲ ਜੁੜੋ। ਰੋਜ਼ ਸੰਗਰਾਂਦਾਂ ਹਨ, ਮਹੀਨੇ ਬਾਅਦ ਇੱਕ ਪਵਿੱਤਰ ਦਿਹਾੜਾ ਆਉਂਦਾ ਹੈ। ਰੋਜ਼ ਹੀ ਪਵਿੱਤਰ ਦਿਹਾੜੇ ਸਮਝੋ, ਉਸ ਮਾਲਕ ਦੇ ਬਣਾਏ ਹੋਏ ਹਨ। ਦਿਨ ਦਿਨ ਮਹੀਨੇ ਸਭ ਕੁਛ ਉਸ ਮਾਲਕ ਦਾ ਬਣਾਇਆ ਹੋਇਆ ਹੈ। ਉਸ ਮਾਲਕ ਦਾ ਧੰਨਵਾਦ ਕਰੋ। ਭਾਦੋ ਦਾ ਮਹੀਨੇ, ਤੁਹਾਨੂੰ ਪਤਾ ਹੈ ਭਾਦੋ ਦਾ ਮਹੀਨਾ ਨਿਕਲਿਆ ਹੈ, ਅੰਤ ਦੀ ਗਰਮੀ, ਬਹੁਤ ਤਪਸ਼ ਗਰਮੀ ਵਿੱਚ ਸੀ, ਬਹੁਤ ਤਪਸ਼ ਭਰਿਆ ਸੀ। ਉਹ ਤਪਸ਼ ਮਹੀਨਾ ਗਿਆ, ਹੁਣ ਆਸਣ ਅੱਸੂ ਦਾ ਮਹੀਨਾ ਆਇਆ ਹੈ। ਅੱਸੂ ਦੇ ਮਹੀਨੇ ਵਿੱਚ ਥੋੜ੍ਹੀ ਠੰਡ ਪੈ ਜਾਂਦੀ ਹੈ, ਥੋੜ੍ਹੀ ਠੰਡਕ ਰੱਖਦਾ ਹੈ। ਭਾਦੋ ਦੇ ਮਹੀਨੇ ਦੀ ਤਪਸ਼ ਤੋਂ ਹੁਣ ਅਸੀਂ ਅੱਸੂ ਦੇ ਮਹੀਨੇ ਵਿੱਚ ਆਏ ਹਾਂ। ਅੱਸੂ ਦਾ ਮਹੀਨਾ ਚੜ੍ਹਿਆ ਹੈ। ਆਸਣ ਪ੍ਰੇਮ ਉਮਾਹੜਾ ਕਿਉ ਮਿਲਿਆ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ।
ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੇ ਲਾਗਾ ਪਾਏ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ ਬਿਨਤੀ ਕਰੇ, ਲਹਿ ਪ੍ਰਭ ਲੜ ਲਾਏ। ਜੇ ਹਰ ਕੰਤ ਮਿਲਾਈਆਂ, ਸੇ ਵਿਛੜ ਕਥੇ ਨ ਜਾਏ। ਪ੍ਰਭ ਵਿਣ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਾਇਆ ਹਰ ਰਾਏ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਾਇਆ ਹਰ ਰਾਏ। ਇਹਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਬਦ ਵਿੱਚ ਦੱਸਦੇ ਹਨ। ਇਹ ਬਾਰਾਂ ਮਾਹ ਦਾ ਸ਼ਬਦ ਹੈ। ਬਾਰਾਂ ਮਾਹ ਦੇ ਵਿੱਚ ਸਾਰੇ ਮਾਹ ਮਹੀਨਿਆਂ ਦੀ ਉਸਤਤ ਕੀਤੀ ਹੋਈ ਹੈ। ਕੋਈ ਸਭ ਵਾਹਿਗੁਰੂ ਦੀ ਭਗਤੀ ਬਾਰੇ ਹੀ ਦੱਸਿਆ ਹੈ ਕਿ ਵਾਹਿਗੁਰੂ ਦੀ ਭਗਤੀ ਕਿਸ ਤਰ੍ਹਾਂ ਕੀਤੀ ਜਾਵੇ। ਵਾਹਿਗੁਰੂ ਦੀ ਭਗਤੀ ਬਾਰੇ ਹੀ ਦੱਸਿਆ ਹੈ ਕਿ ਜੇ ਅਸੀਂ ਪ੍ਰੇਮ ਲੈਣਾ ਚਾਹੁੰਦੇ ਹਾਂ, ਆਪਣੇ ਹਿਰਦੇ ਵਿੱਚ ਪ੍ਰੇਮ ਵਸਾਉਣਾ ਚਾਹੁੰਦੇ ਹਾਂ, ਕਿਸ ਤਰ੍ਹਾਂ ਅਸੀਂ ਮਿਲੀਏ ਉਸ ਪ੍ਰਭੂ ਨੂੰ, ਕਿਸ ਤਰ੍ਹਾਂ ਅਸੀਂ ਪ੍ਰੇਮ ਕਰੀਏ, ਕਿਵੇਂ ਅਸੀਂ ਉਸ ਨੂੰ ਪ੍ਰੇਮ ਨਾਲ ਮਿਲੀਏ। ਪਰੰਤੂ ਨਹੀਂ, ਅਸੀਂ ਤਾਂ ਆਪਣੇ ਹਿਰਦੇ ਵਿੱਚ ਧੀਆਂ, ਪੁੱਤਰਾਂ, ਗ੍ਰਸਤੀ, ਮਾਇਆ ਨੂੰ ਵਸਾਇਆ ਹੋਇਆ ਹੈ। ਅਸੀਂ ਤਾਂ ਉਸ ਪ੍ਰਭੂ ਮਾਲਕ ਨੂੰ ਕਦੀ ਯਾਦ ਹੀ ਨਹੀਂ ਕੀਤਾ, ਕਦੀ ਸਿਮਰਨ ਨਹੀਂ ਕੀਤੀ, ਕਦੀ ਬੰਦਗੀ ਨਹੀਂ ਕੀਤੀ। ਉਸ ਨੂੰ ਹਿਰਦੇ ਵਿੱਚ ਵਸਾਈਏ, ਉਸ ਮਾਲਕ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਵਸਾਈਏ, ਉਹਨੂੰ ਧਾਰਨ ਕਰੀਏ, ਤਾਂ ਹੀ ਸਾਨੂੰ ਉਮਾਹਾ ਚਾਹ ਸਾਡਾ ਮਨ ਖਿੜੇਗਾ। ਮਨ ਖਿੜੇਗਾ ਹੀ ਤਾਂ ਹੀ। ਕਰੋ ਬੱਚਿਆਂ ਨਾਲ ਵੀ, ਪਰ ਇਤਨਾ ਮੋਹ ਨਾ ਰੱਖੋ ਕਿ ਚੌਵੀ ਘੰਟੇ ਸਾਰਾ ਦਿਨ ਬੱਚਿਆਂ ਵੱਲ ਗਲਤਾਨ ਰਹੋ, ਮਾਇਆ ਵੱਲ ਗਲਤਾਨ ਰਹੋ, ਇਹ ਪ੍ਰਭੂ ਦੀ ਬੰਦਗੀ ਤੋਂ ਦੂਰ ਹੋ ਜਾਓ। ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਦੇਖੋ ਕਿ ਉਹ ਕਿਤਨਾ ਠੰਡ ਰੱਖਦਾ ਹੈ, ਕਿਤਨੀ ਠੰਡ ਪੈਂਦੀ ਹੈ, ਤਪਸ਼ਿਆ।